ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ kuldeepsinghdhaliwal, ਕੈਬਨਿਟ ਮੰਤਰੀ ਪੰਜਾਬ। ਮੈਂ ਆਪਣੇ ਅਜਨਾਲਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਮਤਲਬ ਪਿਛਲੇ ਸਾਲ ਵੀ ਵਰਲਡ ਕੈਂਸਰ ਕੇਅਰ ਜਿਹੜੀ ਆਰਗੇਨਾਈਜੇਸ਼ਨ ਆ, ਡਾਕਟਰ ਕੁਲਵੰਤ ਸਿੰਘ ਧਾਲੀਵਾਲ ਜੀ ਅਤੇ ਉਸ ਆਰਗੇਨਾਈਜੇਸ਼ਨ ਦੇ ਇੱਕ ਵੱਡੇ ਨੇਤਾ ਜਿਹੜੇ ਸਨਮ ਕਾਹਲੋਂ ਜੀ, ਜਿਹੜੇ ਐਂਬੈਸਡਰ ਨੇ ਵਰਲਡ ਕੈਂਸਰ ਕੇਅਰ ਆਸਟ੍ਰੇਲੀਆ ਦੇ, ਉਹਨਾਂ ਦੀ ਅਗਵਾਈ ਦੇ ਹੇਠ ਵਿੱਚ ਅਸੀਂ ਇਸ ਸੰਸਥਾ ਵੱਲੋਂ ਜਿਹੜਾ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ 20 ਕੈਂਸਰ ਚੈੱਕਅਪ ਅਤੇ ਜਾਗਰੂਕ ਕੈਂਪ ਲਗਾਏ ਜਾ ਰਹੇ, ਜਿਨ੍ਹਾਂ ਵਿੱਚੋਂ 10 ਕੈਂਪ ਅਸੀਂ ਇਕੱਲੇ ਅਜਨਾਲੇ ਦੇ ਵਿੱਚ ਲਾ ਰਹੇ। ਵਿਧਾਨ ਸਭਾ ਹਲਕਾ ਅਜਨਾਲੇ ਦੇ ਅਸੀਂ ਮਤਲਬ ਜਿਹੜਾ 26 ਦਸੰਬਰ ਤੋਂ ਲੈ ਕੇ 15 ਜਨਵਰੀ 2025 ਤੱਕ ਜਿਹੜਾ ਅਜਨਾਲੇ ਹਲਕੇ 'ਚ ਵੱਖ-ਵੱਖ ਕੈਂਪ ਲਾਵਾਂਗੇ। ਉਹਦੀਆਂ ਮੈਂ ਤੁਹਾਨੂੰ ਡੇਟਾ ਦੱਸਦਾ। ਮੇਰੀ ਅਜਨਾਲਾ ਨਿਵਾਸੀਆਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਕੈਂਸਰ ਬੜੀ ਨਾਮੁਰਾਦ ਬਿਮਾਰੀ ਹੈ, ਇਹਦਾ ਸਮੇਂ ਸਿਰ ਪਤਾ ਲੱਗਣਾ ਬੜਾ ਜ਼ਰੂਰੀ ਹੈ। ਤੁਸੀਂ ਸਾਰਿਆਂ ਨੇ ਜਿਹਨੂੰ ਜਿਹਨੂੰ ਵੀ ਇਸ ਚੀਜ਼ ਦਾ ਕੋਈ ਸ਼ੱਕ ਹੈ, ਕੁਝ ਵੀ ਹੈ, ਉਹ ਇਸ ਕੈਂਪਾਂ ਦੇ ਵਿੱਚ ਜ਼ਰੂਰ ਆਵੇ ਤੇ ਚੈੱਕ ਕਰਾਵੇ, ਕਿਉਂਕਿ ਉੱਦਾਂ ਚੈਕਿੰਗ ਤੇ ਗਰੀਬ ਲੋਕਾਂ ਦੇ ਕੀ ਆਮ ਲੋਕਾਂ ਦੇ ਬਹੁਤ ਪੈਸੇ ਜਿਹੜੇ ਲੱਗ ਜਾਂਦੇ ਆ। ਸੋ ਅਸੀਂ 26 ਤਰੀਕ ਨੂੰ, ਐਸੇ ਹੀ 26 ਦਸੰਬਰ ਨੂੰ ਮਤਲਬ ਅਸੀਂ ਸ਼ੁਰੂ ਕਰਾਂਗੇ। 26 ਦਸੰਬਰ ਨੂੰ ਅਸੀਂ ਕੀਰਤਨ ਦਰਬਾਰ ਸੁਸਾਇਟੀ ਅਜਨਾਲਾ 'ਚ ਜਿਹੜਾ ਪਹਿਲਾ ਕੈਂਪ ਜਿਹੜਾ ਲਾਵਾਂਗੇ। ਦੂਜਾ ਕੈਂਪ ਅਸੀਂ 27 ਤਰੀਕ ਨੂੰ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਬਾਹਰ ਲਾਵਾਂਗੇ। ਤੀਜਾ ਕੈਂਪ ਅਸੀਂ 28/12/2024 ਨੂੰ ਮੇਰੇ ਪਿੰਡ ਜਗਦੇਵ ਕਲਾਂ 'ਚ ਲੱਗੂਗਾ ਅਤੇ ਚੌਥਾ ਕੈਂਪ ਜਿਹੜਾ 29/12/24 ਨੂੰ ਅਸੀਂ ਪਿੰਡ ਚੱਕ ਔਲ ਦੇ ਵਿੱਚ ਲਾਵਾਂਗੇ। ਫਿਰ ਅਸੀਂ 2 ਜਨਵਰੀ ਨੂੰ ਪਿੰਡ ਗੱਗੋਮਾਹਲ ਦੇ ਵਿੱਚ, 4 ਜਨਵਰੀ ਨੂੰ ਰਮਦਾਸ, 6 ਜਨਵਰੀ ਨੂੰ ਪਿੰਡ ਬੱਲੜਵਾਲ ਗੁਰਦੁਆਰਾ ਬਾਬਾ ਗੰਮ ਚੱਕ ਜੀ ਦੇ ਲਾਵਾਂਗੇ ਅਤੇ 10 ਜਨਵਰੀ ਨੂੰ ਪਿੰਡ ਸਾਰੰਗਦੇਵ, 14 ਜਨਵਰੀ ਨੂੰ ਪਿੰਡ ਖਤਰਾਏ ਕਲਾਂ ਅਤੇ 15 ਜਨਵਰੀ ਨੂੰ ਪਿੰਡ ਸੁਧਾਰ ਦੇ ਵਿੱਚ ਲਾਵਾਂਗੇ। ਇਹ ਕੈਂਪ ਜਿਹੜੇ ਆ ਬਹੁਤ ਹੀ ਮਤਲਬ ਜਿਹੜੇ ਕੈਂਪਾਂ ਦੇ ਵਿੱਚ ਤੁਸੀਂ ਆਪਣੇ ਚੈੱਕਅਪ ਕਰਾ ਕੇ ਤੁਸੀਂ ਤੁਹਾਡੇ ਸਰੀਰ ਵਾਸਤੇ ਬਹੁਤ ਹੀ ਜ਼ਰੂਰੀ ਨੇ ਇਹ ਚੈੱਕਅਪ ਜਿਹੜਾ ਕਰਾਓ। ਮੈਂ ਜਿਹੜੇ ਵਰਲਡ ਕੈਂਸਰ ਕੇਅਰ ਆਰਗੇਨਾਈਜੇਸ਼ਨ ਦੇ ਗਲੋਬਲ ਐਂਬੈਸਡਰ ਨੇ ਸ਼੍ਰੀ ਕੁਲਵੰਤ ਸਿੰਘ ਧਾਲੀਵਾਲ ਜੀ, ਉਹਨਾਂ ਦਾ ਅਤੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਸਨਮ ਕਾਹਲੋਂ ਜੀ ਜਿਹੜੇ ਐਂਬੈਸਡਰ ਵਰਲਡ ਕੈਂਸਰ ਕੇਅਰ ਦੇ ਆ, ਉਹਨਾਂ ਦੋਵਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਪਿਛਲੀ ਵਾਰ ਵੀ ਸਾਨੂੰ ਮੌਕਾ ਦਿੱਤਾ ਸੀਗਾ ਤੇ ਐਰਕਾ ਵੀ ਬਾਰਡਰ ਦਾ ਏਰੀਆ ਹੋਣ ਕਰਕੇ ਉਹਨਾਂ ਨੇ ਫਿਰ ਬਾਰਡਰ ਦੇ ਲੋਕਾਂ ਨੂੰ ਜਿਹੜਾ ਮੌਕਾ ਦਿੱਤਾ, ਅਸੀਂ ਰਿਕੁਐਸਟ ਕੀਤੀ ਸੀਗੀ। ਸੋ ਅਸੀਂ ਇਹ ਕੈਂਪ ਜਿਹੜੇ ਆਰਗੇਨਾਈਜ਼ ਕਰ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਬੇਨਤੀ ਜੇ ਜਿਹਨੇ ਜਿਹਨੇ ਵੀ ਚੈੱਕ ਕਰਾਉਣਾ, 26 ਦਸੰਬਰ ਤੋਂ ਲੈ ਕੇ 15 ਜਨਵਰੀ ਤੱਕ ਇਹਨਾਂ 10 ਕੈਂਪਾਂ ਦੇ ਵਿੱਚ ਤੁਸੀਂ ਜ਼ਰੂਰ ਆਇਓ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।